ਭੂਪੇਸ਼ ਬਘੇਲ ਜੀ, ਡਲਵੀ ਸਾਹਿਬ ਤੇ ਸਾਰੇ ਸਾਥੀਓ, ਮੰਚ ਤੇ ਬਿਰਾਜਮਾਨ ਕਾਂਗਰਸ ਦੇ ਸੀਨੀਅਰ ਲੀਡਰ ਸਹਿਬਾਨ, ਇਹ ਮਨਰੇਗਾ, ਮਗਰ ਮੇਰੀਆਂ ਮਾਵਾਂ ਬੈਠੀਆਂ, ਇਹ ਮਨਰੇਗਾ ਸਕੀਮ ਡਾਕਟਰ ਮਨਮੋਹਨ ਸਿੰਘ ਦੀ ਸੋਚ ਨੇ ਤੇ ਸ਼੍ਰੀਮਤੀ ਸੋਨੀਆ ਗਾਂਧੀ ਦੀ ਸੋਚ ਨੇ ਲੈ ਕੇ ਆਈ ਸੀ। ਜਦੋਂ ਇਹ ਨਰੇਗਾ ਆਈ, ਬਾਈ ਯਾਰ ਕਮਾਲ ਕਰਦਾ ਯਾਰ ਬਾਈ ਤੂੰ, ਜਦੋਂ ਇਹ ਮਨਰੇਗਾ ਸਕੀਮ ਆਈ ਤੇ ਕਈ ਵਾਰੀ ਮੈਂ ਪਿੰਡਾਂ 'ਚ ਜਾਂਦਾ, ਕਈ ਲੋਕ ਕਹਿੰਦੇ ਸੀ ਯਾਰ ਹੁਣ ਤਾਂ ਦਿਹਾੜੀ ਵਾਲਾ ਬੰਦਾ ਨਹੀਂ ਮਿਲਣਾ, ਇਹ ਮਨਰੇਗਾ ਚੱਲ ਪਈ ਹੈ। ਇਹ ਮੇਰੇ ਕਈ ਜ਼ਿਮੀਂਦਾਰ ਭਰਾਵਾਂ ਦੇ ਮਨ ਦੇ ਵਿੱਚ ਇਹੋ ਜਿਹਾ ਗੱਲ ਸੀਗੀ, ਲੇਕਿਨ ਇਹਦੇ ਪਿੱਛੇ ਸੋਚ ਕੀ ਸੀਗੀ, ਮੈਂ ਅੱਜ ਜ਼ਿਮੀਂਦਾਰ ਭਰਾਵਾਂ ਨੂੰ ਵੀ ਨਾਲ ਦੱਸਣਾ ਚਾਹਣਾ, ਧਿਆਨ ਨਾਲ ਸੁਣ ਲਓ। ਗੱਲ ਸਹੇ ਦੀ ਨਹੀਂ ਹੈ, ਗੱਲ ਪਹੇ ਦੀ ਹੈ। ਜਿਹੜਾ ਦੇਸ਼ ਦਾ ਗਰੀਬ ਹੈ, ਜਿਹੜਾ ਜਿਹਦੇ ਕੋਲੇ ਦੋ ਕਨਾਲਾਂ ਜ਼ਮੀਨ ਹੈ ਨਹੀਂ, ਜੇ ਉਹਦਾ ਢਿੱਡ ਨਾ ਭਰਿਆ, ਜੇ ਗਰੀਬ ਦਾ ਬੱਚੇ ਕੋਲੇ ਆਟਾ ਖਾਣ ਨੂੰ ਨਾ ਹੋਇਆ, ਤੇ ਤੁਹਾਡੇ ਜਵਾਕ ਚਾਰ ਸਬਜ਼ੀਆਂ ਨਾਲ ਰੋਟੀ ਖਾਣਗੇ, ਤਾਂ ਇਸ ਦੇਸ਼ ਦੇ ਅੰਦਰ ਅਮੀਰ ਤੇ ਗਰੀਬ ਦੇ ਵਿੱਚ ਲੜਾਈ ਹੋ ਜਾਏਗੀ, ਦੰਗੇ ਹੋ ਜਾਣਗੇ। ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਦੇਸ਼ ਜਿਹਦੇ ਚ ਗਰੀਬ ਜ਼ਿਆਦਾ ਹੈ, ਉਹ ਕਿੱਥੇ ਜਾਏਗਾ? ਤੇ ਡਾਕਟਰ ਮਨਮੋਹਨ ਸਿੰਘ ਇੱਕ ਗਰੀਬ ਘਰੇ ਪੈਦਾ ਹੋਇਆ ਤੇ ਖੰਭੇ ਥੱਲੇ ਡਾਕਟਰ ਮਨਮੋਹਨ ਸਿੰਘ ਜੀ ਨੇ ਆਪਦੀ ਪੜ੍ਹਾਈ ਪੂਰੀ ਕਰਕੇ ਇਹ ਮਨਰੇਗਾ ਸਕੀਮ ਦਾ ਨਿਰਮਾਣ ਕੀਤਾ ਕਿ ਗਰੀਬ ਦਾ ਢਿੱਡ ਭਰਦਾ ਰਵੇ ਤੇ ਉਹ ਦੂਜੇ ਦੀ ਥਾਲੀ ਵੱਲ ਨਾ ਵੇਖੇ। ਗਰੀਬ ਮਿਹਨਤ ਕਰਕੇ, ਗੋਹਾ ਕੂੜਾ ਕਰਕੇ, ਕਸੀਆ ਚਲਾ ਕੇ, ਸੜਕਾਂ ਤੇ ਮਿੱਟੀ ਪਾ ਕੇ, ਛੱਪੜਾਂ ਦੀ ਸਫਾਈ ਕਰਕੇ ਜਿਹੜਾ ਗਰੀਬ ਹੈ ਉਹ ਆਪਦੇ ਬੱਚਿਆਂ ਦਾ ਢਿੱਡ ਭਰਦਾ ਰਹੇਗਾ। ਇਸ ਕਰਕੇ ਮਨਰੇਗਾ ਸਕੀਮ ਚਲਾਈ ਸੀਗੀ। ਅੱਜ ਤੋਂ ਵੀਹ ਵਰੇ ਪਹਿਲਾਂ ਇਹ ਸਕੀਮ ਚਲਾਈ, ਲੇਕਿਨ ਮੈਨੂੰ ਅਫਸੋਸ ਹੈ ਅੱਜ ਸਾਢੇ ਬਾਰਾਂ ਸੌ ਰੁਪਏ ਦਾ ਸਿਲੰਡਰ ਹੋ ਗਿਆ, ਜਿਹੜਾ ਮਨਮੋਹਨ ਸਿੰਘ ਦੇ ਵੇਲੇ ਸਾਢੇ ਤਿੰਨ ਸੌ ਦਾ ਸੀ। ਮਨਮੋਹਨ ਸਿੰਘ ਜੀ ਵੇਲੇ ਬਾਈ ਹਜ਼ਾਰ ਰੁਪਏ ਤੋਲਾ ਸੋਨਾ ਸੀ ਤੇ ਅੱਜ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਤੋਲਾ ਸੋਨਾ ਹੋ ਗਿਆ ਮਗਰਲੇ ਗਿਆਰਾਂ ਸਾਲਾਂ 'ਚ। ਲੇਕਿਨ ਨਰੇਗਾ ਦੇ ਵਰਕਰ ਦੀ, ਗਰੀਬ ਮੇਰੀ ਮਾਂ ਦੀ ਦਿਹਾੜੀ ਨਹੀਂ ਵਧਾਈ ਗਈ, ਉਹੀ ਤਿੰਨ ਸੌ ਸੰਤਾਲੀ ਰੁਪਏ। ਸਾਡੀ ਮੰਗ ਹੈ, ਸਾਡੀ ਮੰਗ ਹੈ ਕਿ ਘੱਟੋ ਘੱਟ ਸੱਤ ਸੌ ਰੁਪਿਆ ਦਿਹਾੜੀ ਜਾਂ ਛੇ ਸੌ ਰੁਪਿਆ ਦਿਹਾੜੀ ਮਨਰੇਗਾ ਦੇ ਵਰਕਰ ਦੀ ਹੋਣੀ ਚਾਹੀਦੀ ਹੈ। ਉਹਦੇ ਤੋਂ ਬਿਨਾ ਉਹਦੇ ਤੋਂ ਬਿਨਾ ਗੁਜ਼ਾਰਾ ਨਹੀਂ ਹੋਣਾ ਗਰੀਬ ਦਾ। ਔਰ ਹੁਣ ਕੀ ਕਰਤਾ ਪਤਾ ਹੈ? ਮੇਰੀਆਂ ਮਾਵਾਂ ਮਾਰ ਕੇ ਰੱਖਤੀਆਂ ਇਸ ਬੀਜੇਪੀ ਤੇ ਝਾੜੂ ਵਾਲਿਆਂ ਨੇ। ਉਹ ਮੇਰੀਓ ਮਾਤਾਓ, ਉਹ ਸਾਡੇ ਵੇਲੇ ਹਾਜ਼ਰੀ ਘਰੇ ਬੈਠੀਆਂ ਦੀ ਕਈਆਂ ਦੀਆਂ ਬੁੱਢਿਆਂ ਦੀ ਲੱਗਦੀ ਸੀ, ਲੱਗਦੀ ਸੀ ਕਿ ਨਹੀਂ ਲੱਗਦੀ ਸੀ? ਬੋਲੋ। ਉਹ ਮਗਰਲੀਆਂ ਵੀ ਹੱਥ ਖੜੇ ਕਰੋ ਕਰੋ। ਤੇ ਹੁਣ ਹੁਣ ਪਹਿਲਾਂ ਫੋਟੋ ਕਿਤੇ ਖਿੱਚਦੇ ਐ, ਫਿਰ ਤਿੰਨ ਕਿਲੋਮੀਟਰ ਦਾ ਚੱਕਰ ਕਢਾਉਂਦੇ ਆ ਮੇਰੀਆਂ ਮਾਵਾਂ ਨੂੰ ਪਿੰਡ ਦਾ, ਤੇ ਫੇਰ ਕੰਮ ਮਿਲਦਾ। ਜੇ ਮੇਰੀ ਗੱਲ ਸੱਚੀ ਹੈ ਤਾਂ ਦੱਸ ਦਿਓ, ਜੇ ਝੂਠੀ ਹੈ ਤਾਂ ਨਾ ਦੱਸੋ। ਓਏ ਤੋਰ ਤੋਰ ਕੇ ਇਹਨਾਂ ਦੇ ਗੋਡੇ ਤੇ ਗਿੱਟੇ ਕੱਸ ਗਏ ਸਾਡੀਆਂ ਮਾਵਾਂ ਤੇ ਭੈਣਾਂ ਦੇ। ਹੁਣ ਮੋਦੀ ਤੇ Bhagwant Mann ਇੱਕ ਨਵੀਂ ਸਕੀਮ ਲੈ ਕੇ ਆ ਰਹੇ ਹੈ। ਉਹ ਤੁਹਾਨੂੰ ਚਲਾ ਕੇ ਪਹਿਲਾਂ ਤੁਹਾਨੂੰ ਕਹੂਗਾ ਤੁਰੋ, ਫਿਰ ਬਜ਼ੁਰਗਾਂ ਦੀ ਤੁਰਦਿਆਂ ਦੀ ਫੋਟੋ ਖਿੱਚੂਗਾ, ਜਿਵੇਂ ਹੁਣ ਹਾਜ਼ਰੀ ਵੇਲੇ ਖਿੱਚਦੇ ਆ। ਜਿਹੜਾ ਤੁਰ ਕੇ ਵਿਖਾਊਗਾ ਚੱਜ ਨਾਲ, ਉਹਨੂੰ ਉਹਨੂੰ ਕੰਮ ਮਿਲੂਗਾ, ਜਿਹਦੇ ਗੋਡੇ ਦੁਖਦੇ ਆ ਉਹਨੂੰ ਕੰਮ ਨਹੀਂ ਮਿਲੂਗਾ। ਹੁਣ ਅੰਗੂਠੇ ਨਾਲ ਹਾਜ਼ਰੀ ਲੱਗਿਆ ਕਰੂਗੀ। ਪਹਿਲਾਂ ਤੁਸੀਂ ਕੰਮ ਮੰਗਦੇ ਸੀ ਤੇ ਤੁਹਾਨੂੰ ਕੰਮ ਮਿਲਦਾ ਸੀ, ਹੁਣ ਕੰਮ ਮੰਗਣ ਤੇ ਕੰਮ ਨਹੀਂ ਮਿਲੂਗਾ। ਮੋਦੀ ਦੱਸੇਗਾ ਕਿ ਪੰਜ ਹਜ਼ਾਰ ਕਰੋੜ ਰੁਪਏ ਦਾ ਤੈਨੂੰ ਕੰਮ ਦੇਤਾ ਪੰਜਾਬ ਨੂੰ, ਤੇ ਜਾਓ ਬਈ, ਏਦੂੰ ਵੱਧ ਜੇ ਤੁਸੀਂ ਮੰਗੋਗੇ ਤਾਂ ਨਹੀਂ ਮਿਲਣਾ। ਪਹਿਲਾਂ ਜਿੰਨਾ ਕੰਮ ਮੰਗੇ ਸੀ ਓਨਾ ਹੀ ਮਿਲੂਗਾ। ਚਲਾਕੀ ਕੀ ਖੇਡੀ ਮੋਦੀ ਨੇ? ਕਹਿੰਦਾ ਮੈਂ ਗਰੀਬਾਂ ਨੂੰ ਇੱਕ ਸੌ ਪੱਚੀ ਦਿਨ ਦੇਤੇ ਐ। ਜਿਹੜੇ ਇਹਦੇ ਲੀਡਰ ਤੁਰੇ ਫਿਰਦੇ ਆ, ਜਾਖੜ ਜਿਹੜਾ ਕਾਂਗਰਸ ਚੋਂ ਭੱਜ ਕੇ ਗਿਆ ਮੁੱਖ ਮੰਤਰੀ ਬਣਨ ਵਾਸਤੇ, ਇਹ ਕਹਿੰਦਾ ਕਾਂਗਰਸ ਗਰੀਬਾਂ ਨੂੰ ਗੁੰਮਰਾਹ ਕਰ ਰਹੀ ਹੈ, ਇੱਕ ਸੌ ਪੱਚੀ ਦਿਨ ਦੇਤੇ ਹੈ। ਇੱਕ ਬੰਦਾ, ਮੀਡੀਆ ਵਾਲਿਓ ਲਿਖ ਲਓ, ਇੱਕ ਬੰਦਾ ਬਾਂਹ ਖੜੀ ਕਰਕੇ ਮੈਨੂੰ ਦੱਸ ਦਿਓ ਜੇ ਕਿਸੇ ਨੂੰ ਸੌ ਦਿਨ ਦਾ ਰੋਜ਼ਗਾਰ ਮਿਲਿਆ। ਮਿਲਿਆ ਕਿਸੇ ਨੂੰ ਸੌ ਦਿਨ ਦਾ? ਹੱਥ ਲਾਓ ਮੇਰੀਓ ਬੇਬੇ, ਮਗਰਲੇ ਵੀ ਲਾਓ ਬਈ। ਕਿਸੇ ਨੂੰ ਸੌ ਦਿਨ ਦਾ ਰੋਜ਼ਗਾਰ ਨਹੀਂ ਮਿਲਿਆ।
ਤੀਹ ਦਿਨ, ਚਾਲੀ ਦਿਨ, ਤੇ ਜੇ ਅਠਾਈ ਚਾਲੀ ਦਿਨ ਦਾ ਕੰਮ ਮਿਲਿਆ ਤੇ ਤੂੰ ਇੱਕ ਸੌ ਪੱਚੀ ਦਿਨ ਦਾ ਕਿਵੇਂ ਦੇ ਦੇਂਗਾ? ਉਹਨੂੰ ਪਤਾ ਵੀ ਇੱਕ ਸੌ ਪੱਚੀ ਦਿਨ ਦਾ ਕੰਮ। ਆ ਕਿਰਨ ਗਹਿਰੀ ਬੈਠਾ, ਇਹਨੂੰ ਬੁਲਾਉਣਾ ਸੀ, ਬੋਲਿਆ ਨਹੀਂ ਮੇਰਾ ਭਰਾ, ਇਹਨੇ ਮਾਫੀ ਮੰਗ ਲਈ, ਸਮਾਂ ਘੱਟ ਹੈ। ਮੈਂ ਕਿਰਨ ਗਹਿਰੀ ਇੱਕ ਸੌ ਪੱਚੀ ਦਿਨ ਮਿਲਣੇ ਹੀ ਨਹੀਂ, ਇਹਨਾਂ ਨੂੰ ਪਤਾ ਸੀ ਤੇ ਪੱਚੀ ਦਿਨ ਵੱਧ ਵਧਾਤੇ। ਫੇਰ ਪਹਿਲਾਂ ਸੌ ਦਾ ਸੌ ਪੈਸਾ ਲੇਬਰ ਦਾ ਦਿੱਲੀ ਦਿੰਦੀ ਸੀ, ਕਿਉਂਕਿ ਮਨਮੋਹਨ ਸਿੰਘ ਨੂੰ ਪਤਾ ਸੀ ਵੀ ਸਟੇਟਾਂ ਦੇ ਕੋਲੇ ਪੈਸਾ ਨਹੀਂ ਹੈ, ਇਸ ਕਰਕੇ ਡਾਕਟਰ ਮਨਮੋਹਨ ਸਿੰਘ ਸੌ ਦਾ ਸੌ ਪੈਸਾ ਦਿੰਦਾ ਸੀ। ਹੁਣ ਮੋਦੀ ਨੇ ਕੀ ਕਰਤਾ ਪਤਾ ਹੈ? ਕਹਿੰਦਾ ਜੇ ਲੱਖ ਰੁਪਏ ਦਾ ਕੰਮ ਕਰਨਾ ਹੈ ਤਾਂ ਚਾਲੀ ਪੈਸੇ ਪਹਿਲਾਂ ਪੰਜਾਬ ਜਮ੍ਹਾਂ ਕਰਾਊਗਾ ਤੇ ਫੇਰ ਅਸੀਂ ਸੱਠ ਪੈਸੇ ਪਾਵਾਂਗੇ। ਨਾ ਪੰਜਾਬ ਕੋਲੇ ਪੈਸਾ ਹੈਗਾ, ਕਿਉਂਕਿ ਪੰਜਾਬ ਦਾ ਪੈਸਾ ਤਾਂ ਸਾਡੇ ਬਾਈ ਨੇ ਤੇ ਤੁਹਾਡੇ ਬਾਈ ਨੇ, ਉਹ ਝਾੜੂ ਵਾਲੇ ਨੇ, ਜਿਹਦਾ ਨਾਂ ਭਗਵੰਤ ਸਿੰਘ ਮਾਨ ਹੈ, ਉਹਨੇ ਹਜ਼ਾਰ ਕਰੋੜ ਰੁਪਈਆ ਤਾਂ ਮਸ਼ਹੂਰੀਆਂ ਚ ਲਾਤਾ, ਆਪਦੀਆਂ ਫੋਟੋਆਂ, ਹਰ ਥਾਂ ਤੇ ਫੋਟੋ, ਹਰ ਟੈਲੀਵਿਜ਼ਨ ਨੂੰ ਪੈਸੇ, ਤਾਂ ਜੋ ਉਹਨੂੰ ਵਿਖਾਈ ਜਾਂਦੇ ਐ। ਹੁਣ ਮੈਂ ਅੱਜ ਪੰਜ ਦਿਨਾਂ ਦਾ ਲੱਗੇ ਐ ਰੈਲੀਆਂ ਕਰਨ ਮਨਰੇਗਾ ਦੀਆਂ, ਗੁਰਦਾਸਪੁਰ ਤੋਂ ਲੱਗੇ ਐ। ਸਾਨੂੰ ਟੈਲੀਵਿਜ਼ਨ ਘੱਟ ਵਿਖਾਉਂਦਾ, ਪਤਾ ਕੀ ਵਿਖਾਈ ਜਾਂਦਾ? ਕੱਲ ਸਮਰਾਲੇ ਮੈਂ ਕਿਹਾ ਬਾਹਰੋਂ ਪੰਜਾ, ਮੈਨੂੰ ਤਾਂ ਬਾਹਰੋਂ ਪੰਜਾ ਸੱਠ, ਮਗਰਲਾ ਕਹਿੰਦਾ ਬਾਈ ਹੜਤਾਲੀ ਹੜਤਾਲੀ। ਇਸ ਕਰਕੇ ਕਿਹਾ ਕਿ ਚਾਰ ਸਾਲ ਹੋ ਗਏ ਸਰਕਾਰ ਨੂੰ ਤੇ ਅੜਤਾਲੀ ਸੌ ਅੜਤਾਲੀ ਹਜ਼ਾਰ ਰੁਪਇਆ ਸਾਡਾ ਬਣਦਾ ਹੈ ਸਰਕਾਰ ਦੇ ਵੱਲ, ਤੇ ਪੰਜ ਸਾਲ ਹੋ ਜਾਣਗੇ ਫਿਰ ਸੱਠ ਹਜ਼ਾਰ ਰੁਪਇਆ ਬਣਦਾ, ਜਿਹੜਾ ਹਜ਼ਾਰ ਰੁਪਇਆ ਮਹੀਨਾ ਦੇਣਾ ਸੀਗਾ ਇਸ ਬੰਦੇ ਨੇ, ਹੁਣ ਦੇਊਗਾ ਤੁਹਾਨੂੰ ਹਜ਼ਾਰ ਹਜ਼ਾਰ। ਲੈ ਲਿਓ, ਵੋਟ ਨਾ ਪਾਇਓ। ਨਹੀਂ ਉਹਨੂੰ ਕਿਉਂ ਵੀ ਸਾਡਾ ਸੱਠ ਹਜ਼ਾਰ ਰੁਪਇਆ ਪੰਜਾਂ ਸਾਲਾਂ ਦਾ ਦੇ ਤੇ ਚਾਰ ਸਾਲਾਂ ਦਾ ਪਹਿਲਾਂ ਅੜਤਾਲੀ ਹਜ਼ਾਰ ਰੁਪਇਆ ਦੇ, ਫੇਰ ਕੰਮ ਚਲਾਵਾਂਗੇ। ਕਿਉਂ? ਇਹ ਮੀਡੀਆ ਕੋਲੇ ਕੋਈ ਕੰਮ ਨਹੀਂ ਆ, ਇਹਨਾਂ ਨੇ ਵਿਹਲੇ ਬੰਦੇ ਪੈਸੇ ਦੇ ਦੇ ਕੇ ਆ ਟੈਲੀਫੋਨਾਂ ਤੇ ਲਾਏ ਵੇ ਆ। ਇਹ ਸਾਡੇ ਖਿਲਾਫ ਗੱਲਾਂ ਕਰ ਕਰਕੇ ਜਾਣਬੁੱਝ ਕੇ ਕਾਂਗਰਸ ਦੀ ਅਣਦੇਖੀ ਦਿਖਾ ਰਹੇ ਹੈ। ਲੇਕਿਨ ਕਾਂਗਰਸ ਪਾਰਟੀ ਸਾਡੀ ਅੱਜ ਸਾਰੇ ਅਸੀਂ ਇਕੱਠੇ ਆ। ਜਿਹੜਾ ਵਿਅਕਤੀ ਔਰ ਬਾਜਵਾ ਸਾਹਿਬ ਚਲੇ ਗਏ, ਕੋਈ ਕੰਮ ਸੀਗਾ। ਹੁਣ ਯਾਰ ਪੰਜ ਦਿਨ ਲਗਾਤਾਰ ਕਿਸੇ ਨੂੰ ਵਿਆਹ ਵੀ ਹੈ, ਕਿਸੇ ਨੂੰ ਭੋਗ ਵੀ ਹੈ, ਕਿਸੇ ਨੇ ਕਿਤੇ ਜਾਣਾ ਵੀ ਹੈ, ਕਿਸੇ ਦਾ ਕੋਈ ਮਿੱਤਰ ਆ ਗਿਆ ਬਾਹਰੋਂ, ਜਿਹੜਾ ਲੀਡਰ ਨਹੀਂ ਆਇਆ ਕਹਿੰਦੇ ਅੱਜ ਉਹ ਹੈ ਨਹੀਂ, ਅੱਜ ਫਲਾਨਾ ਹੈ ਨਹੀਂ। ਕਹਿਣ ਤੋਂ ਭਾਵ ਇਹ ਮੀਡੀਆ ਦੇ ਲੋਕਾਂ ਕੋਲੇ ਕਈ ਚੈਨਲ ਵਾਲੇ ਬਹੁਤ ਚੰਗੇ ਐ, ਛੋਟੇ ਚੈਨਲ, ਆਮ ਚੈਨਲ, ਜਿਹੜਾ ਵੱਡੇ ਚੈਨਲ ਹੈ ਉਹ ਮਾਇਆ ਲੈਂਦੇ ਆ ਮੋਦੀ ਤੋਂ ਤੇ ਦੂਜਾ Bhagwant Mann ਤੋਂ। ਕਈਆਂ ਨੇ ਤਾਂ ਸਹੁੰ ਪਾ ਲਈ ਹੈ ਬਈ ਕਾਂਗਰਸ ਦੇ ਖਿਲਾਫ ਬੋਲੀ ਜਾਣਾ। ਕੋਈ ਕਹਿੰਦਾ ਇਹਨਾਂ ਦੇ ਪੰਜ ਮੁੱਖ ਮੰਤਰੀ ਦੇ ਦਾਅਵੇਦਾਰ ਹੈ। ਦੱਸੋ ਬਈ ਕਿਹਨੇ ਕਿਹਾ? ਮੈਂ ਤਾਂ ਉਮੀਦਵਾਰ ਹੈ ਨਹੀਂ ਮੁੱਖ ਮੰਤਰੀ ਦਾ, ਮੈਂ ਕਾਂਗਰਸ ਦਾ ਪ੍ਰਧਾਨ ਹੈ, ਸਭ ਤੋਂ ਵੱਡਾ ਅਹੁਦਾ ਮੇਰੇ ਕੋਲੇ ਹੈ। ਬੋਲੋ ਬਈ, ਮੈਂ ਤਾਂ ਮੁੱਖ ਮੰਤਰੀ ਦਾ ਉਮੀਦਵਾਰ ਨਹੀਂ, ਪਰ ਹਾਂ ਮੈਂ ਕਾਂਗਰਸ ਪਾਰਟੀ ਦੀ ਸਰਕਾਰ ਮੁੜ ਵਾਪਸ ਲੈ ਕੇ ਆਉਣਾ ਚਾਹਣਾ। ਸਾਡੇ ਵਰਕਰਾਂ ਦੇ ਲਾਂਭੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਲਾਏ, ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਪੰਜਾਬ ਦੇ ਵਰਕਰਾਂ ਦੇ ਜਿਨ੍ਹਾਂ ਨੇ ਮਰ ਕੇ ਸਰਕਾਰ ਬਣਾਈ ਸੀ ਉਹਨਾਂ ਦੇ ਲਾਂਭੇ ਨਹੀਂ ਲਾਏ। ਕੈਪਟਨ ਦੇ ਰਾਜ 'ਚ ਸਾਨੂੰ ਲੱਗਿਆ ਕਿ ਸਾਡੀ ਸਰਕਾਰ ਹੈ ਨਹੀਂ ਹੈ, ਜੇ ਸਾਡੀ ਸਰਕਾਰ ਹੁੰਦੀ ਤਾਂ ਸਾਡੇ ਨਾਲ ਇਸ ਤਰ੍ਹਾਂ ਨਹੀਂ ਹੁੰਦੀ। ਇੱਕ ਪੱਕੇ ਬਘੇਲ ਸਾਹਿਬ, ये कांग्रेस के वो लोग हैं, raja warring जैसे लीडर तो पार्टी छोड़ जाते हैं और कभी आ जाते हैं, लेकिन ਪੱਕੇ ਕਾਂਗਰਸੀ ਜਿਹੜੇ ਆ ਬੈਠੇ ਕਦੇ ਪਾਰਟੀ ਛੱਡ ਕੇ ਜਾਂਦੇ ਨਹੀਂ, ਪਾਰਟੀ ਦੇ ਨਾਲ ਖੜਦੇ ਨੇ। ਸੋ ਸੋ ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ, ਬਠਿੰਡੇ ਵਾਲਿਓ, ਆ ਹੁਣ ਕਿਸੇ ਨੇ ਕਿਹਾ ਸੀ, ਆ ਮੀਡੀਆ ਕਹਿੰਦਾ ਕਹਿੰਦਾ ਸੁਖਬੀਰ ਬਾਦਲ ਦੇ ਇੱਥੇ ਥੋੜਾ ਜਿਹਾ ਆਪਣਾ ਜਲਵਾ ਦਿਖਾਇਆ। ਓਏ ਜੇ ਸੁਖਬੀਰ ਬਾਦਲ ਬਠਿੰਡੇ ਤੇ ਮੁਕਤਸਰ ਜਲਵਾ ਨਹੀਂ ਵਿਖਾਊਗਾ ਤਾਂ ਫਿਰ ਕਿੱਥੇ ਵਿਖਾਊਗਾ? ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਅਕਾਲੀ ਦਲ ਦਾ ਖਾਤਾ ਨਹੀਂ ਖੁੱਲਿਆ। ਗਿਆਰਾਂ ਜ਼ਿਲ੍ਹਿਆਂ 'ਚ ਮਿਊਨਿਸਪਲ ਕਮੇਟੀ ਦੀਆਂ ਚੋਣਾਂ 'ਚ ਤੇ ਚਾਹੇ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ ਕਾਂਗਰਸ ਪਾਰਟੀ ਦੂਜੇ ਨੰਬਰ ਤੇ ਹੈ, ਥੋੜਾ ਜਿਹਾ aam admi party ਨਾਲੋਂ। ਉਹ ਸਾਡੇ ਨਾਲ ਦੋ ਸੌ ਸੀਟ ਅੱਗੇ ਹੈ ਤੇ ਅਸੀਂ ਦੋ ਸੌ ਪਿੱਛੇ। ਅਕਾਲੀ ਦਲ ਤਾਂ ਸਾਡੇ ਕਿਤੇ ਨੇੜੇ ਤੇੜੇ ਵੀ ਨਹੀਂ ਗਾ। ਔਰ ਮੈਂ ਤਾਂ ਕਿਹਾ ਆ ਰੋਜ਼ ਦਬਕੇ ਮਾਰਦਾ ਸਰਦਾਰ ਸੁਖਬੀਰ ਸਿੰਘ ਬਾਦਲ, ਕਹਿੰਦਾ ਡਾਇਨਾਸੌਰ ਆ ਗਏ ਐ। ਅਠਾਹਠ ਵਰੇ ਪਹਿਲਾਂ, ਅਠਾਹਠ ਮਿਲੀਅਨ ਵਰੇ ਪਹਿਲਾਂ ਡਾਇਨਾਸੌਰ ਆਏ ਸੀ। ਲੋਕ ਉਹਨੂੰ ਬੁਲਬੁਲਾ ਜਿਹਾ ਫੜਾ ਦਿੰਦੇ ਆ ਡਾਇਨਾਸੌਰ ਦਾ, ਉਹ ਇੰਨੇ 'ਚ ਖੁਸ਼ ਹੋ ਜਾਂਦਾ, ਇੰਨੇ 'ਚ ਹੀ। ਜਿਵੇਂ ਅਮਰਿੰਦਰ ਸਿੰਘ ਕਹਿ ਦਿੰਦਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤਾਂ ਬੇਜ਼ੁਬਾਨਾ ਸੀ, ਪਰ ਸੁਖਬੀਰ ਬੜਾ ਜ਼ੁਬਾਨ ਵਾਲਾ, ਉਹ ਇੰਨੇ 'ਚ ਵੀ ਖੁਸ਼ ਹੋ ਜਾਂਦਾ। ਮੈਂ ਕਿਹਾ ਤੇਰੇ ਬਾਪੂ ਨੂੰ ਨਿੰਦੀ ਜਾਂਦਾ, ਤੂੰ ਖੁਸ਼ ਹੋਈ ਜਾਂਦਾ। ਸੋ ਪਰਸੋਂ ਚੌਥੇ ਦਸ ਕੁ ਦਿਨ ਪਹਿਲਾਂ ਕਹਿੰਦਾ ਮੈਂ ਗਿੱਦੜਬਾਹੇ ਲੜੂੰਗਾ। ਮੈਂ ਕਿਹਾ ਫਿਰ ਗੱਲ ਇਹ ਹੈ, ਮੇਰਾ ਫੈਸਲਾ ਤਾਂ ਹਾਈ ਕਮਾਂਡ ਨੇ ਕਰਨਾ ਵੀ ਮੈਂ ਕਿੱਥੋਂ ਲੜਨਾ ਹੈ, ਪਰ ਜੇ ਤੂੰ ਗਿੱਦੜਬਾਹੇ ਲੜੇਂਗਾ, ਪਰ ਤੂੰ ਇਹ ਸਹੁੰ ਪਾ ਕੇ ਆਈ ਵੀ ਦੂਜੀ ਸੀਟ ਤੇ ਤੂੰ ਚੋਣ ਨਹੀਂ ਲੜੇਂਗਾ ਤੇ ਰਾਜਾ ਵੜਿੰਗ ਕੱਲੇ ਕੱਲੇ ਲੜਾਂਗੇ, ਫੇਰ ਪਤਾ ਲੱਗੂਗਾ ਕੀ ਕੀ ਪਾ ਹੈ। ਮੇਰੀ ਬੇਨਤੀ ਹੈ ਸਾਰੇ ਜਾਣੇ ਤਕੜੇ ਹੋ ਕੇ, ਆਪਾਂ ਸਾਰੇ ਕਾਂਗਰਸੀ ਹਾਂ, ਹਾਈ ਕਮਾਂਡ ਨੇ ਸਾਰੇ ਫੈਸਲੇ ਕਰਨੇ, ਆਪਾਂ ਤਕੜੇ ਹੋ ਕੇ ਲੜਾਈ ਲੜਨੀ ਗਰੀਬਾਂ ਦੀ, ਕਿਸਾਨਾਂ ਦੀ। ਆ ਹੁਣ ਜੇ ਮੋਦੀ ਸਾਹਿਬ ਚੰਗੇ ਹੁੰਦੇ ਤਾਂ ਇਹ ਇਹ ਨਰੇਗਾ ਕਿਸਾਨਾਂ ਨਾਲ ਜੋੜ ਦਿੰਦੇ। ਝੋਨੇ ਵੇਲੇ, ਕਣਕ ਵੇਲੇ ਜਿਹੜੀ ਲੇਬਰ ਲੱਗਦੀ ਆ, ਉਹ ਲੇਬਰ ਝੋਨੇ ਤੇ ਕਣਕ ਵੇਲੇ ਕਿਸਾਨਾਂ ਨੂੰ ਮਿਲ ਜਾਂਦੀ ਮੁਫਤ। ਨਾਲੇ ਤਾਂ ਮੇਰੀਆਂ ਮਾਵਾਂ ਤੇ ਭੈਣਾਂ ਨੂੰ ਰੋਜ਼ਗਾਰ ਮਿਲ ਜਾਣਾ ਸੀ, ਨਾਲੇ ਕਿਸਾਨ ਚੰਗਾ ਖੁਸ਼ ਹੋ ਜਾਣਾ ਸੀਗਾ, ਠੀਕ ਹੋ ਜਾਣਾ ਸੀ। ਪਰ ਇਹੋ ਜਿਹੀ ਸਕੀਮ ਇਹ ਬਣਾਉਂਦੇ ਨਹੀਂ। ਕਾਂਗਰਸ ਪਾਰਟੀ ਹੈ ਜਿਹੜੀ ਗਰੀਬਾਂ ਦੀ ਪਾਰਟੀ ਹੈ। ਪੰਜ ਸੌ ਰੁਪਇਆ ਪੈਨਸ਼ਨ ਹੋਇਆ ਕਰਦੀ ਸੀ, ਪੰਜ ਸੌ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਦੇ ਵਿੱਚ ਕਾਂਗਰਸ ਆਈ, ਸਾਢੇ ਸੱਤ ਸੌ ਕੀਤੀ ਤੇ ਫਿਰ ਪੰਦਰਾਂ ਸੌ ਕੀਤੀ। ਸੋਲਾਂ ਹਜ਼ਾਰ ਲੜਕੀ ਦੇ ਵਿਆਹ ਦਾ ਮਿਲਿਆ ਕਰਦਾ ਸੀ ਗਰੀਬਾਂ ਨੂੰ। ਓਏ ਕਾਂਗਰਸ ਆਈ ਤੇ ਇਕਵੰਜਾ ਹਜ਼ਾਰ ਰੁਪਿਆ ਕਾਂਗਰਸ ਪਾਰਟੀ ਨੇ ਗਰੀਬਾਂ ਨੂੰ ਦਿੱਤਾ ਕੁੜੀ ਦੇ ਵਿਆਹ ਦਾ। ਫਿਰ ਕਾਂਗਰਸ ਪਾਰਟੀ ਆਈ, ਉਹਨੇ ਮੇਰੀਆਂ ਮਾਵਾਂ ਤੇ ਭੈਣਾਂ ਦਾ ਬੱਸਾਂ ਦਾ ਕਿਰਾਇਆ ਮਾਫ ਕੀਤਾ। ਸਾਡੇ ਨਾਲ ਬਾਪੂ ਰੁੱਸ ਗਏ, ਮੁੰਡੇ ਰੁੱਸ ਗਏ, ਬੇਬੇ ਹਜ਼ਾਰ ਰੁਪਏ ਦੇ ਲਾਰੇ ਚ ਆ ਗਈਆਂ ਤੇ ਸਾਨੂੰ ਸਾਰੀ ਥਾਂ ਤੇ ਝਾੜੂ ਝਾੜੂ ਜਿਤਾਤਾ। ਹੁਣ ਲੈ ਲਓ Bhagwant Mann ਤੋਂ ਹਜ਼ਾਰ ਰੁਪਈਆ। ਜਿਸ ਪ੍ਰਕਾਰ ਕੱਲੀਆਂ ਕਿੱਕਲੀਆਂ ਸੁਣਾ ਕੇ ਅੱਜ ਪੰਜਾਬ ਦਾ ਬੇੜਾ ਗਰਕ ਕਰਤਾ ਹੈ, ਅੱਜ ਜਗ੍ਹਾ ਜਗ੍ਹਾ ਤੇ ਰੋਜ਼ਾਨਾ ਵਾਰਦਾਤਾਂ ਹੋ ਰਹੀਆਂ ਸ਼ਰੇਆਮ। ਵਿਆਹ ਦੇ ਵਿੱਚ ਵਿਆਹ ਦੇ ਵਿੱਚ ਸ਼ਰੇਆਮ ਮੂੰਹ ਢਕੇ ਬਿਨਾਂ ਲੋਕ ਆਉਂਦੇ ਐ ਤੇ ਸਿਰ 'ਚ ਗੋਲੀ ਮਾਰ ਕੇ ਚਲੇ ਜਾਂਦੇ ਐ। ਅੱਜ ਪੰਜਾਬ ਗੈਂਗਲੈਂਡ ਬਣਾਤਾ ਸਰਦਾਰ ਭਗਵੰਤ ਸਿੰਘ ਮਾਨ ਨੇ। ਅੱਜ ਪੰਜਾਬ ਦਾ ਬੱਚਾ ਬੱਚਾ ਚੀਕਾਂ ਮਾਰਦਾ ਹੈ। ਸਾਢੇ ਚਾਰ ਲੱਖ ਕਰੋੜ ਦਾ ਅੱਜ ਮੇਰੇ ਪੰਜਾਬ ਤੇ ਕਰਜ਼ਾ ਚੜ ਗਿਆ, ਇਹ ਕਿਵੇਂ ਉਤਰੇਗਾ? ਅੱਜ ਨੌਕਰੀਆਂ ਨਹੀਂ ਮਿਲ ਰਹੀਆਂ। ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ, ਮੈਨੂੰ ਦੱਸ ਦਿਓ, ਨਸ਼ਾ ਖਤਮ ਹੋ ਗਿਆ? ਉਹ ਬਠਿੰਡੇ ਵਾਲਿਓ, ਹੱਥ ਖੜੇ ਕਰੋ, ਨਸ਼ਾ ਖਤਮ ਹੋ ਗਿਆ ਕਿ ਨਹੀਂ? ਚੱਜ ਨਾਲ ਕਰੋ ਭਈਆ। ਆ ਤਾਂ ਆ ਭੂੰਦੜ ਹਰੀਂ ਬੈਠੇ ਆ ਮਗਰ, ਇਹ ਹੱਥ ਹੀ ਨਹੀਂ ਖੜਾ ਕਰਦੇ। ਸਰਪੰਚਾ, ਹੱਥ ਖੜੇ ਕਰ ਬਈ। ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਹੈ, ਕਿਸੇ ਨੂੰ ਨੌਕਰੀ ਮਿਲੀ? ਤੁਹਾਡੇ ਪਿੰਡਾਂ 'ਚ ਕਿਸੇ ਨੂੰ ਨੌਕਰੀ ਮਿਲੀ ਹੈ ਬਈ? ਆਹ ਬੰਦਿਆਂ ਨੂੰ ਕੀ ਹੋਇਆ ਰਾਹ ਦੇ ਵਿੱਚ ਜਿਹੜੇ ਹੱਥ ਨਹੀਂ ਖੜਾ ਕਰਦੇ? ਆ ਕੁਰਸੀਆਂ ਵਾਲੇ ਨਾਲੇ ਕੁਰਸੀਆਂ ਤੇ ਬੈਠੇ, ਉਹਨਾਂ ਵਾਲੇ ਹੱਥ ਨਹੀਂ ਖੜਾ ਕਰਦੇ ਯਾਰ। ਤੁਹਾਡੇ ਪਿੰਡ 'ਚ ਕਿਸੇ ਨੂੰ ਨੌਕਰੀ ਮਿਲੀ ਹੈ? ਇਹ ਹਾਲਾਤ, ਇਹ ਹਾਲਾਤ ਹੈ ਪੰਜਾਬ ਦੇ। ਪੰਜਾਬ ਮਾਰ ਕੇ ਸੁੱਟਤਾ। ਅਸੀਂ ਮਨਰੇਗਾ ਦੀ ਲੜਾਈ ਲੜਾਂਗੇ, ਜਿਵੇਂ ਕਿਸਾਨਾਂ ਦੀ ਲੜਾਈ ਕਿਸਾਨ ਭਰਾਵਾਂ ਤੇ ਜਥੇਬੰਦੀਆਂ ਨੇ ਲੜੀ ਔਰ ਮੋਦੀ ਦਾ ਮੂੰਹ ਮੋੜਿਆ, ਔਰ ਅੱਜ ਕਿਸਾਨ ਜਿੱਤ ਕੇ ਵਾਪਸ ਆਏ ਹੈ। ਇਸੇ ਤਰ੍ਹਾਂ ਪੰਜਾਬ ਦੇ ਮਜ਼ਦੂਰ, ਜਿਨ੍ਹਾਂ ਦੀ ਲੜਾਈ ਕਾਂਗਰਸ ਪਾਰਟੀ ਅੱਗੇ ਹੋ ਕੇ ਲੜੂਗੀ, ਔਰ ਪਹਿਲਾਂ ਸਾਡੇ ਤੇ ਕੋਈ ਵਾਰ ਹੋਏਗਾ ਕਾਂਗਰਸੀ ਲੀਡਰਾਂ ਤੇ, ਫਿਰ ਮਨਰੇਗਾ ਵਾਲਿਆਂ ਦੀ ਦਿਹਾੜੀ ਬੰਦ ਹੋਏਗੀ। ਸਮਾਂ ਆ ਜਾਣ ਦਿਓ, ਸੱਚੇ ਪਾਤਸ਼ਾਹ ਕਿਰਪਾ ਕਰੇ। ਅਸੀਂ Bhagwant Mann ਵਾਂਗੂ ਕੇਵਲ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਨਹੀਂ ਕਰਾਂਗੇ, ਅਸੀਂ ਪੈਸੇ ਦੇਵਾਂਗੇ, ਓਨਾ ਚਿਰ ਬਜਟ ਰੱਖਾਂਗੇ ਤਾਂ ਜੋ ਮਨਰੇਗਾ, ਜਿੰਨਾ ਚਿਰ ਦਿੱਲੀ ਦੀ ਸਰਕਾਰ ਕਾਲਾ ਕਾਨੂੰਨ ਵਾਪਸ ਨਹੀਂ ਲੈ ਲੈਂਦੀ, ਓਨਾ ਚਿਰ ਪੰਜਾਬ ਦੀ ਸਰਕਾਰ ਪੈਸੇ ਪਾ ਕੇ ਮਨਰੇਗਾ ਦੀ ਦਿਹਾੜੀ ਬੰਦ ਨਹੀਂ ਹੋਣ ਦੇਵਾਂਗੇ। ਸੋ ਮੇਰੀ ਆਪ ਨੂੰ ਬੇਨਤੀ ਹੈ, ਤਮਾਮ ਸਾਥੀਆਂ ਨੂੰ, ਤਮਾਮ ਮੇਰੀਆਂ ਮਾਵਾਂ ਤੇ ਭੈਣਾਂ ਨੂੰ, ਹੁਣ ਝਾੜੂ ਸਿੱਟ ਦਿਓ, ਹੁਣ ਝਾੜੂ ਤੋੜ ਦਿਓ, ਹੁਣ ਝਾੜੂ ਚੁੱਲ੍ਹੇ 'ਚ ਲਾ ਦਿਓ। ਅੱਜ ਸਮਾਂ ਆ ਗਿਆ, ਇੱਕ ਸਾਲ ਰਹਿ ਗਿਆ, ਤਕਰੀਬਨ ਛੇ ਮਹੀਨਿਆਂ ਬਾਅਦ ਆ ਜਿਹੜੇ ਅਫਸਰ ਤੁਹਾਡੇ ਨਾਲ ਧੱਕਾ ਕਰਦੇ ਐ, ਜ਼ਿਆਦਤੀਆਂ ਕਰਦੇ ਐ, ਇਹਨਾਂ ਦੇ ਮੂੰਹ ਆਪਾਂ ਮੋੜ ਦਿਆਂਗੇ। ਔਰ ਯਾਦ ਰੱਖਿਓ, ਬਾਬਾ ਸੁੱਖ ਰੱਖੇ ਸੱਚੇ ਪਾਤਸ਼ਾਹ, ਹੁਣ ਆਮ ਲੋਕਾਂ ਦੀ ਸਰਕਾਰ ਬਣਨੀ ਹੈ, ਹੁਣ ਰਜਵਾੜੇ ਮਹਾਰਾਜਿਆਂ ਦੀ ਸਰਕਾਰ ਨਹੀਂ ਬਣਨੀ। ਔਰ ਉਸ ਉਸ ਰਾਜ ਦੇ ਵਿੱਚ, ਆਮ ਲੋਕਾਂ ਦੇ ਰਾਜ ਦੇ ਵਿੱਚ ਆਮ ਲੋਕਾਂ ਦੀ ਕਦਰ ਹੋਏਗੀ ਔਰ ਖਾਸ ਕਰਕੇ ਪਹਿਲੇ ਛੇ ਮਹੀਨੇ ਕਾਂਗਰਸੀ ਵਰਕਰਾਂ ਦੇ ਜਿਹੜੇ ਗਿਲੇ ਸ਼ਿਕਵੇ ਹੈ, ਉਹ ਦੂਰ ਕਰਾਂਗੇ ਤੇ ਲਾਂਭੇ ਲਾਵਾਂਗੇ। ਇਹ ਅਸੀਂ ਤੁਹਾਡੇ ਨਾਲ ਪ੍ਰਣ ਕਰਦੇ ਹਾਂ, ਮੇਰੇ ਸਤਿਕਾਰਯੋਗ ਭਰਾਓ। ਸੋ ਹੁਣ ਇਸੇ ਤਰ੍ਹਾਂ ਅਗਲੇ ਦਸ ਮਿੰਟ ਆ ਮੌੜਾਂ ਤੋਂ ਸਾਡਾ ਮੁੰਡਾ ਹੈ ਸੇਖੋਂ, ਇਹਨੂੰ ਬਈ ਬੁਲਾਇਆ ਨਹੀਂ, ਮਾਫੀ ਚਾਹਣਾ। ਭਲੇਰੀਆ ਸਾਹਿਬ ਵੀ ਨਹੀਂ ਬੋਲ ਸਕੇ, ਇਹ ਮਾਫੀ ਚਾਹਣਾ। ਸੋ ਸੋ ਮੈਂ ਹਾਜ਼ਰੀ ਲਵਾਉਂਦਾ ਹੋਇਆ ਅਗਲੇ ਦਸ ਮਿੰਟ ਇਸੇ ਤਰ੍ਹਾਂ ਭੂਪੇਸ਼ ਬਘੇਲ ਜੀ, ਛੱਤੀਸਗੜ੍ਹ ਦੇ ਮੁੱਖ ਮੰਤਰੀ, ਉਹਨਾਂ ਨੇ ਬੋਲਣਾ। ਜ਼ੋਰਦਾਰ ਤਾੜੀਆਂ ਦੇ ਨਾਲ ਤੁਸੀਂ ਸਵਾਗਤ ਵੀ ਕਰਨਾ ਤੇ ਕੋਈ ਵਿਅਕਤੀ ਉੱਠਣ ਦਾ ਉੱਠੇ ਨਾ ਮੇਰਾ ਭਰਾ। ਔਰ ਇੱਕ ਬੇਨਤੀ ਕਰਨੀ ਹੈ, ਉਹ ਵਿਅਕਤੀ ਹੈ, ਛੇ ਮਹੀਨੇ ਬੀਜੇਪੀ ਨੇ ਜੇਲ੍ਹ ਦੇ ਵਿੱਚ ਮੁੰਡਾ ਪਾ ਕੇ ਰੱਖਿਆ, ਲੇਕਿਨ ਬੀਜੇਪੀ ਦੇ ਅੱਗੇ ਭੂਪੇਸ਼ ਬਘੇਲ ਝੁਕੇ ਨਹੀਂ ਔਰ ਹੁਣ ਜ਼ਮਾਨਤ ਹੋਈ ਹੈ ਔਰ ਹਾਈ ਕੋਰਟ ਨੇ ਲਿਖਿਆ ਕਿ ਕਿਉਂ ਨਾ ਇਹ ਮੁਕੱਦਮਾ ਕੈਂਸਲ ਕਰ ਦਿੱਤਾ ਜਾਵੇ ਜਿਹੜਾ ਭੂਪੇਸ਼ ਬਘੇਲ ਜੀ ਦੇ ਬਦਲਾਖੋਰੀ ਦੀ ਭਾਵਨਾ ਨਾਲ ਬਣਾਇਆ ਹੈ। ਸੋ ਮੈਂ ਬੇਨਤੀ ਕਰਾਂਗਾ, ਭੂਪੇਸ਼ ਬਘੇਲ, ਸਾਬਕਾ ਮੁੱਖ ਮੰਤਰੀ ਛੱਤੀਸਗੜ੍ਹ, ਪੰਜਾਬ ਦੇ ਪ੍ਰਭਾਰੀ, ਉਹ ਆਉਣ ਤੇ ਤੁਹਾਨੂੰ ਸੰਬੋਧਨ ਕਰਨ। ਜੇ ਸਾਨੂੰ ਪਿਆਰ ਕਰਦੇ ਹੋ, ਇੱਕ ਵਿਅਕਤੀ ਵਿੱਚੋਂ ਨਾ ਉੱਠੇ ਤੇ ਪੰਜ ਨਾਰੇ ਲਾਉਣੇ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ। ਮਨਰੇਗਾ ਬੰਦ ਕਰਨ ਵਾਲੀ ਬੀਜੇਪੀ ਝਾੜੂ ਸਰਕਾਰ ਮੁਰਦਾਬਾਦ। ਮਨਰੇਗਾ ਬੰਦ ਕਰਨ ਵਾਲੀ ਬੀਜੇਪੀ ਝਾੜੂ ਸਰਕਾਰ ਮੁਰਦਾਬਾਦ। ਮਨਰੇਗਾ ਬੰਦ ਕਰਨ ਵਾਲੀ ਬੀਜੇਪੀ ਝਾੜੂ ਸਰਕਾਰ ਮੁਰਦਾਬਾਦ।